ਨਮਸਕਾਰ, ਵੇਖ ਰਹੇ ਤੁਸੀਂ Punjab Tv Prime. ਬੀਤੀ ਦੇਰ ਰਾਤ ਸ਼੍ਰੀ anandpursahib ਦੇ ਕਰੀਬੀ ਪਿੰਡ ਮੀਂਡਵਾ ਵਿਖੇ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਨਹਿਰ ਦੇ ਕਿਨਾਰੇ ਬਣੇ ਸ਼ਰਾਬ ਦੇ ਠੇਕੇ ਉੱਪਰ ਲੁੱਟ ਦੀ ਨੀਅਤ ਦੇ ਨਾਲ ਹਮਲਾ ਕਰਕੇ ਠੇਕੇ ਉੱਤੇ ਮੌਜੂਦ ਦੋ ਕਰਿੰਦਿਆਂ ਨੂੰ ਤੇਜ਼ਧਾਰ ਹਥਿਆਰਾਂ ਦੇ ਨਾਲ ਗੰਭੀਰ ਜ਼ਖਮੀ ਕਰ ਦਿੱਤਾ। ਉੱਥੇ ਹੀ ਗੱਲੇ ਦੇ ਵਿੱਚ ਪਏ ਵੀਹ ਤੋਂ ਪੱਚੀ ਹਜ਼ਾਰ ਦੇ ਕਰੀਬ ਦੀ ਨਕਦੀ ਨੂੰ ਵੀ ਲੁਟੇਰੇ ਲੁੱਟ ਕੇ ਲੈ ਗਏ। ਪ੍ਰਾਪਤ ਜਾਣਕਾਰੀ ਦੇ ਮੁਤਾਬਕ ਪਿੰਡ ਉੱਪਰਲੀ ਮੀਂਡਵਾ ਵਿਖੇ ਨਹਿਰ ਦੇ ਕਿਨਾਰੇ ਤੇ ਬਣੇ ਸ਼ਰਾਬ ਦੇ ਠੇਕੇ ਉੱਪਰ ਬੀਤੀ ਰਾਤ ਤਕਰੀਬਨ ਸਾਢੇ ਦਸ ਵਜੇ ਦੇ ਕਰੀਬ ਮੂੰਹ ਬੰਨ ਕੇ ਦੋ ਅਣਪਛਾਤੇ ਨੌਜਵਾਨ ਠੇਕੇ ਉੱਪਰ ਪਹੁੰਚੇ ਤੇ ਹਥਿਆਰਾਂ ਦੀ ਨੋਕ ਤੇ ਕਰਿੰਦਿਆਂ ਤੋਂ ਨਕਦੀ ਦੀ ਮੰਗ ਕੀਤੀ। ਠੇਕੇ ਤੇ ਮੌਜੂਦ ਕਰਿੰਦੇ ਰਣਜੋਤ ਸਿੰਘ ਪੁੱਤਰ ਬਲਦੇਵ ਸਿੰਘ ਤੇ ਲਵਪ੍ਰੀਤ ਸਿੰਘ ਪੁੱਤਰ ਰਣਜੋਤ ਸਿੰਘ ਵੱਲੋਂ ਜਦੋਂ ਨਕਦੀ ਦੇਣ ਤੋਂ ਮਨਾ ਕਰ ਦਿੱਤਾ ਤਾਂ ਅਣਪਛਾਤੇ ਵਿਅਕਤੀਆਂ ਨੇ ਦੋਹਾਂ ਕਰਿੰਦਿਆਂ ਦੇ ਉੱਪਰ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ। ਭਾਵੇਂ ਕਿ ਇਹ ਦੋਹਾਂ ਕਰਿੰਦਿਆਂ ਵੱਲੋਂ ਵੀ ਹਮਲਾਵਰਾਂ ਦੇ ਨਾਲ ਮੁਕਾਬਲਾ ਕਰਨ ਦੀ ਪੂਰੀ ਕੋਸ਼ਿਸ਼ ਕੀਤੀ ਗਈ, ਪਰੰਤੂ ਫਿਰ ਵੀ ਹਮਲਾਵਰਾਂ ਨੇ ਹੱਥ ਦੇ ਵਿੱਚ ਫੜੀ ਕਿਰਪਾਨਾਂ ਦੇ ਨਾਲ ਕਰਿੰਦਿਆਂ ਨੂੰ ਗੰਭੀਰ ਰੂਪ ਦੇ ਵਿੱਚ ਜ਼ਖਮੀ ਕਰ ਦਿੱਤਾ ਤੇ ਗੱਲੇ ਦੇ ਵਿੱਚ ਪਈ ਵੀਹ ਤੋਂ ਪੱਚੀ ਹਜ਼ਾਰ ਦੇ ਕਰੀਬ ਨਕਦੀ ਨੂੰ ਲੈ ਕੇ ਉੱਥੋਂ ਫਰਾਰ ਹੋ ਗਏ। ਜਦੋਂ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਕਰਿੰਦੇ ਰਣਜੋਤ ਸਿੰਘ ਤੇ ਲਵਪ੍ਰੀਤ ਸਿੰਘ ਦੇ ਘਰਦਿਆਂ ਨੂੰ ਇਸ ਘਟਨਾ ਦਾ ਪਤਾ ਲੱਗਾ ਤਾਂ ਉਹ ਤੁਰੰਤ ਠੇਕੇ ਉੱਤੇ ਪਹੁੰਚੇ ਤੇ ਉਹਨਾਂ ਵੱਲੋਂ ਦੋਹਾਂ ਜ਼ਖਮੀਆਂ ਨੂੰ ਸ਼੍ਰੀ anandpursahib ਦੇ ਭਾਈ ਜੈਤਾ ਜੀ ਸਿਵਲ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਪਹੁੰਚਾਇਆ ਗਿਆ। ਜ਼ਖਮੀਆਂ ਦੀ ਗੰਭੀਰ ਹਾਲਤ ਨੂੰ ਦੇਖਦਿਆਂ ਡਾਕਟਰਾਂ ਵੱਲੋਂ ਉਹਨਾਂ ਨੂੰ ਪੀਜੀਆਈ ਚੰਡੀਗੜ੍ਹ ਰੈਫਰ ਕਰ ਦਿੱਤਾ ਗਿਆ। ਪਰਿਵਾਰ ਵੱਲੋਂ ਜਦੋਂ ਦੋਹਾਂ ਜ਼ਖਮੀਆਂ ਨੂੰ ਚੰਡੀਗੜ੍ਹ ਵਿਖੇ ਲੈ ਕੇ ਜਾ ਰਹੇ ਸਨ ਤਾਂ ਲਵਪ੍ਰੀਤ ਸਿੰਘ ਦੀ ਹਾਲਤ ਜ਼ਿਆਦਾ ਮਾੜੀ ਹੋਣ ਦੇ ਕਾਰਨ ਪਰਿਵਾਰ ਵੱਲੋਂ ਦੋਹਾਂ ਨੂੰ ਰਸਤੇ ਦੇ ਵਿੱਚ ropar ਦੇ ਇੱਕ ਹਸਪਤਾਲ ਦੇ ਵਿੱਚ ਭਰਤੀ ਕਰਵਾ ਦਿੱਤਾ ਗਿਆ, ਜਿੱਥੇ ਕਿ ਦੋਵੇਂ ਜ਼ਖਮੀ ਜੇਰੇ ਇਲਾਜ ਹਨ। ਸ਼੍ਰੀ anandpursahib ਤੋਂ Punjab Tv Prime ਦੇ ਲਈ rakeshrana ਦੀ ਰਿਪੋਰਟ।
ਕਿਹੜਾ ਪਿੰਡ ਹੈ ਤੇ ਕਿ- ਕੀ ਘਟਨਾ ਹੋਈ?
ਮੇਰਾ ਪਿੰਡ ਬਡਲ ਹੈ ਜੀ। ਮੈਂ ਅ, ਸਾਡਾ ਜਗ੍ਹਾ ਮਿੰਡਵਾ 'ਚ, ਉਹਦੇ ਵਿੱਚ ਠੇਕਾ ਜੀ, ਅਤੇ ਠੇਕੇ 'ਤੇ ਮੇਰੇ ਵੱਲੋਂ ਦੋ ਤਿੰਨ ਬੰਦੇ ਡਾਕੂ ਆਏ ਜੀ, ਲੁਟੇਰੇ ਜੀ, ਜਿਹਨਾਂ ਨੇ ਮੈਨੂੰ ਲੁੱਟਿਆ ਅਤੇ ਮੇਰੇ ਸਿਰ 'ਚ ਕਿਰਪਾਨਾਂ ਮਾਰੀਆਂ।
ਕਦੋਂ ਦੀ
ਦੀ ਗੱਲ ਹੈ ਜੀ, ਸਾਢੇ ਅੱਠ ਵਜੇ ਦਾ ਟਾਈਮ ਤਾ ਜੀ, ਅਤੇ ਤਿੰਨ ਬੰਦੇ ਤੇ ਜੀ ਮੋਟਰਸਾਈਕਲ 'ਤੇ, ਇੱਕ ਮੋਟਰਸਾਈਕਲ ਚਲਾਉਂਦਾ ਤਾ ਜੀ, ਦੋ ਪਿਸਟਲ ਲੈ ਕੇ ਅਤੇ ਦੋਵਾਂ ਨੇ ਕਿਰਪਾਨਾਂ ਚੱਕੀਆਂ ਤੀਆਂ ਅਤੇ ਕੈਸ਼ ਲੈ ਗਏ ਜੀ ਅਤੇ ਸਿਰ 'ਚ ਕਿਰਪਾਨਾਂ ਮਾਰ ਗਏ।
ਲੈ ਗਏ ਜੀ?
ਕੈਸ਼ ਕਮ ਸੇ ਕਮ ਵੀਹ ਪੱਚੀ ਹਜ਼ਾਰ ਦੇ ਕਰੀਬ ਹੋਣਾ।
ਉਹ ਨੁਕਸਾਨ ਹੋਇਆ, ਹੋਰ ਕੀ ਲੈ ਗਏ?
ਹੋਰ ਹੋਰ ਕੁਛ ਨਹੀਂ ਲੈ ਗਏ ਜੀ, ਸਿਰਫ ਕੈਸ਼ ਹੀ ਲੈ ਗਏ ਅਤੇ ਸਿਰ 'ਚ ਕਿਰਪਾਨਾਂ ਮਾਰ ਗਏ ਅਤੇ ਫਾਦਰ ਸਾਹਿਬ ਦੀ ਉਂਗਲੀ ਵੱਢ ਗਏ।
ਤੇ
ਉਹ ਜਿੱਦਾਂ ਹੀ ਆਏ, ਪਹਿਲਾਂ ਆਏ, ਆਉਂਦੇ ਨੇ ਪਿਸ ਮੋਟਰਸਾਈਕਲ ਪਰ ਆਏ। ਮੈਂ ਕੰਮ ਕਰ ਰਿਹਾ ਸੀ ਠੇਕੇ ਵਾਲਿਆਂ ਦਾ, ਅਤੇ ਉਹਨਾਂ ਨੇ ਆਉਂਦੇ ਨੇ ਪਿਸਟਲ ਤਾਣੀ ਸਾਡੇ ਵੱਲ ਨੂੰ, ਪਿਸਟਲ ਤਾਣੀ, ਉਹਨਾਂ ਨੇ ਹੱਥ ਨਾਲ ਦ- ਗੇਟ ਖੋਲ੍ਹ ਲਿਆ ਜੀ। ਫਿਰ ਉਹਨਾਂ ਨੇ ਕੈਸ਼ ਚੱਕਿਆ ਜੀ ਫਾਦਰ ਸਾਹਿਬ ਕੋਲ ਅਤੇ ਫਿਰ ਕਹਿੰਦੇ ਇੱਕ ਪੇਟੀ ਵੀ ਦਿਓ, ਪੇਟੀ ਪਿਓ। ਫਿਰ ਉਹ ਫਾਦਰ ਸਾਹਿਬ ਵੱਲੋਂ ਕਿਰਪਾਨ ਮਾਰਨ ਲੱਗੇ, ਹੱਥਾਂ ਹੱਥੋਂ ਪਾਈ ਹੋ ਗਈ। ਫਾਦਰ ਸਾਹਿਬ ਨੇ ਬਾਹਰ ਧੱਕਾ ਮਾਰ ਕੇ ਸਿਰ 'ਤੇ, ਫਿਰ ਫਾਦਰ ਸਾਹਿਬ ਨੂੰ ਉਹ ਨਹਿਰ ਵੱਲੋਂ ਲੈ ਗਏ ਜੀ। ਫਿਰ ਉਹਨਾਂ ਨੇ ਸਾਡੇ ਸਿਰ ਵਿੱਚ ਕਿਰਪਾਨਾਂ ਮਾਰੀਆਂ ਜੀ ਉਹਨਾਂ ਨੇ।
ਦਾ ਇੱਕ ਸ੍ਰੀ ਸਾਹਿਬ ਸਾਹਿਬ ਜੀ ਤੇ ਇੱਕ ਕੰਘਾ ਦਾ ਇੱਕ ਬੂਟ ਰਹਿ ਗਿਆ ਉਹਨਾਂ ਦਾ ਤੇ ਇੱਕ ਉਹਨਾਂ ਦੀ ਟੋਪੀ ਰਹਿ ਗਈ ਜੀ, ਉਹ police ਵਾਲਿਆਂ ਕੋਲ ਹੈ ਜੀ। ਕਿਰਪਾਨਾਂ ਉਹਨਾਂ ਦੀਆਂ ਸਾਡੇ ਕੋਲ ਹੈ।
ਠੀਕ ਹੈ।
ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਸਾਨੂੰ ਛੇਤੀ ਤੋਂ ਛੇਤੀ ਇਨਸਾਫ ਦਵਾਵੇ ਜੀ, ਬੰਦਿਆਂ ਨੂੰ ਪਕੜਿਆ ਜਾਵੇ। ਪਿਤਾ ਜੀ ਦਾ ਆਪਰੇਸ਼ਨ ਚੱਲ ਰਿਹਾ ਜੀ ropar ਜੀ, ropar ਜੀ ਹਸਪੀਟਲ ਜੀ।
ਉਹ ਕਿਹੜੀ ਜਗ੍ਹਾ ਹੈ? ਜੀ। ਕੀ ਉਹਨਾਂ ਦੇ
ਉਹਨਾਂ ਦਾ ਇੰਜਰੀ, ਹੱਥ ਦੀ ਉਂਗਲੀ ਦਾ ਮਤਲਬ ਹੱਡੀ ਟੁੱਟ ਗਈ ਜੀ।
ਗੱਲ ਕਹਿੰਦੇ ਜੀ?
ਨੇ ਹਾਂਜੀ, ਰਾਤੀ ਆਏ ਤੇ ਜੀ, police ਪ੍ਰਸ਼ਾਸਨ ਆਇਆ ਵਾ ਜੀ ਰਾਤੀ।
ਕੀ ਕਹਿੰਦੇ ਜੀ?
ਉਹਨਾਂ ਨੇ ਬਿਆਨ ਲਿਖੇ ਜੀ ਸਾਡੇ।
ਠੀਕ ਹੈ।
ਹਾਂਜੀ।
ਤੁਹਾਡੀ ਉਮਰ?
ਉਮਰ ਮੇਰੀ ਸਤਾਈ ਸਾਲ ਜੀ।